ਹੈਲੋ, ਹਾਂਜੀ, ਕੀ ਹਾਲ ਚਾਲ ਆ ਜੀ? ਆਪਾਂ ਵਿੱਕੀ ਬਾਈ ਉਹਨਾਂ ਕੋਲੇ ਆਏ ਸੀ, ਡੀ ਐਸ ਵਾਲਿਆਂ ਕੋਲੇ। ਗੱਡੀ ਲੱਗ ਗਈ ਸੀਗੀ ਆਪਣੀ ਤੇ ਬੰਪਰ ਜਿਹਦਾ ਕਰਾਉਣਾ ਸੀਗਾ, ਆਪਾਂ ਦਿਖਾਉਂਦੇ ਆ ਤੁਹਾਨੂੰ। ਤੇ ਆਹ ਲੱਗ ਗਈ ਸੀਗੀ, ਲਾਈਟ ਵਿੰਗੀ ਹੋ ਗਈ ਸੀ, ਟੁੱਟ ਗਈ ਸੀਗੀ। ਬੰਪਰ ਨਵਾਂ ਪਾਉਣਾ ਵਾ, ਫੈਂਡਰ ਫੁੰਡਰ, ਤੇ ਆਹ ਫੈਂਡਰ ਦਾ ਹੋ ਗਿਆ ਕੰਮ। ਤੇ ਆਪਾਂ ਆਏ ਸੀ ਵਿੱਕੀ ਹੁਣਾਂ ਕੋਲੇ ਤੇ ਇੱਥੇ ਆ ਕਰਾਉਂਦੇ ਆ ਹੁਣ। ਆਹ ਫੈਂਡਰ ਸਿੱਧਾ ਕਰ ਦੇਣਗੇ, ਦੇਖਦੇ ਆ ਜੇ ਬਿਨਾਂ ਰੰਗ ਤੋਂ ਸਰਦਾ ਹੋਇਆ ਤਾਂ ਬਿਨਾਂ ਰੰਗ ਤੋਂ ਸਰ ਦਾਂਗੇ। ਬੰਪਰ ਤਾਂ ਆਪਾਂ ਲਿਆਂਦਾ ਸੀਗਾ, ਵਿਸ਼ਾਲ ਵਾਲਿਆਂ ਤੋਂ ਲਿਆਏ ਸੀਗੇ। ਤੇ ਗੱਡੀ ਆਪਣੀ ਹੋ ਗਈ, ਦੋ ਕੁ ਦਿਨ ਹੋ ਗਏ, ਉਦੋਂ ਟੱਚ ਹੋ ਗਈ ਸੀਗੀ। ਹਾਂ, ਆਹ ਪਿਆ ਬੰਪਰ ਤੇ ਇਹਨੂੰ ਪੇਂਟ ਵਗੈਰਾ ਕਰ ਲਾਂਗੇ, ਜਿਵੇਂ ਕੰਪਿਊਟਰ ਦੇ ਨਾਲ ਰੰਗ ਵਗੈਰਾ ਮੈਚ ਹੋ ਜਾਊਗਾ, ਉਹ ਚੀਜ਼ ਕਰਕੇ ਫਿਰ ਆਪਾਂ ਜਿਵੇਂ ਵੀ ਹੋਊ। ਬੰਪਰ ਦੋ ਤਿੰਨ ਜਗ੍ਹਾ ਤੋਂ ਟੁੱਟ ਗਿਆ ਸੀਗਾ, ਥੱਲਿਓਂ ਟੁੱਟ ਗਿਆ ਸੀਗਾ ਇੱਕ। ਬਾਈ ਉਹਦੇ ਖੋਲ੍ਹਣ ਲੱਗ ਗਿਆ ਸੀਗਾ। ਆਹ ਲਾਈਟ ਤਾਂ ਖੋਲ੍ਹ ਲਈ, ਫੈਂਡਰ ਦੇਖਦੇ ਆ ਕਿਵੇਂ ਆ। ਲਾਈਟ ਤਾਂ ਆਹ ਪਈ ਆ। ਆਹ ਦੀ ਆ ਮੋਬਲ ਵਾਲੀ ਜਿਹੜੀ ਪੈਪ ਆ, ਇਹ ਵੀ ਲੀਕ ਹੋ ਗਈ ਸੀਗੀ। ਸਵੇਰੇ ਮੈਂ ਦੇਖਿਆ ਥੱਲੇ ਨਾ ਕਾਫੀ ਤੋਂ ਡਿੱਗਿਆ ਡੁੱਲਿਆ ਪਿਆ ਸੀਗਾ। ਇਹ ਵੀ ਦੇਖਦੇ ਹਾਂ ਫੜ ਕੇ, ਇਹ ਵੀ ਚੇਂਜ ਕਰਾ ਦਾਂਗੇ। ਹੌਲੀ ਹੌਲੀ ਪਤਾ ਲੱਗਣਾ ਸਮਾਨ ਦਾ, ਬਾਕੀ ਦੇਖ ਕੇ ਪਤਾ ਲੱਗ ਜਾਊਗਾ ਹੋਰ ਕੀ ਕੀ ਚੱਕਰ ਆ। ਖੁੱਲ੍ਹੀ ਜਾਂਦੇ ਸੀਗੇ ਬਾਈ ਹੁਣੀ। ਆਹ ਫੈਂਡਰ ਵਗੈਰਾ ਲਾ ਲਿਆ
ਜਿਹੜਾ ਮੁੜਿਆ ਸੀ ਉਹ 'ਚ।
ਤੇ ਹੁਣ ਉਧਰ ਬਾਈ ਉਹਦਾ ਡੈਂਟ ਡੁੰਟ ਕੱਢੂਗਾ ਜਾ ਕੇ, ਉਹ ਦੇਖਦੇ ਹਾਂ ਆਪਾਂ ਉਧਰ ਜਿਹੜਾ ਡੈਂਟ ਡੁੰਟ ਕੱਢਦਾ ਬਾਈ। ਫੈਂਡਰ 'ਚ ਡੈਂਟ ਆ ਜਾਂ ਸੁੱਕ ਆਹ ਕੱਢੀ ਜਾਂਦੇ ਬਾਈ ਹੁਣੀ ਫੈਂਡਰ ਦਾ ਡੈਂਟ। ਜੇ ਸੁੱਕਾ ਨਿਕਲ ਗਿਆ ਤਾਂ ਸੁੱਕਾ ਦੇਖ ਲਾਂਗੇ, ਜੇ ਪੇਂਟ ਕਰਨਾ ਪਿਆ ਤਾਂ ਉਹ ਦੇਖ ਲਾਂਗੇ ਜਿਵੇਂ ਲੋਟ ਆਇਆ ਤਾਂ। ਉਹ ਵੀ ਬਾਈ ਹੁਣੀ ਕਰੀ ਜਾਂਦੇ ਆ ਸਾਫ਼, ਜਿਹੜਾ ਵੀ ਇਹਦਾ ਉੱਚਾ ਨੀਵਾਂ ਜਾਂ ਕੋਈ ਮਾੜਾ ਮੋਟਾ ਪਾਰਟ ਜਿਹਾ ਹੁੰਦਾ ਜਾਂ ਦੇਖ ਬੰਦਾ ਬਿਲਕੁਲ ਸਾਰਾ ਰੰਗ ਜਿਹਾ ਲੈ ਜਾਊਗਾ ਸਾਰਾ ਤੇ ਫੇਰ ਰੰਗ ਸਾਰਾ ਕੁਛ ਸਾਫ਼ ਹੋ ਜਾਊਗਾ। ਉੱਧਰੋਂ ਬਾਈ ਡੈਂਟਿੰਗ ਪੇਂਟਿੰਗ ਕਰੀ ਜਾਂਦੇ ਆ।
ਹਾਂਜੀ, ਆਹ ਵੀ ਡੈਂਟ ਨਿਕਲ ਗਿਆ। ਆਹਾ ਇੰਨਾ ਕੁ ਰੰਗ ਆਹ ਲਿਆ ਹੋਇਆ ਵਾ, ਆਹ ਲਿਆ ਹੋਇਆ ਵਾ ਤੇ ਆਹ ਵਾ ਇੱਥੇ ਕਲਮ ਕੁਲਮ ਲਾ ਦਾਂਗੇ। ਰੰਗ ਆਪਾਂ ਕਰਨ ਨੂੰ ਰਹਿਣ ਦਾਂਗੇ, ਓਰੀਜਨਲ ਪੀਸ ਹੀ ਰੱਖਾਂਗੇ। ਹਾਂਜੀ, ਭੇਜਤੀ ਬਈ। ਤੇ ਇਹ ਆਪਾਂ ਓਰੀਜਨਲ ਪੀਸ ਹੀ ਰੱਖਾਂਗੇ। ਜੇ ਤੇ ਰੰਗ ਕਰਦੇ ਆ ਫਿਰ ਨਾਲੇ ਊਂ ਮਹਿੰਗਾ ਪੈ ਜਾਣਾ, ਨਾਲੇ ਫਿਰ ਕੱਲ੍ਹ ਨੂੰ ਨੁਕਸਾਨ ਹੀ ਹੈ ਇਹ ਚੀਜ਼ ਦਾ। ਆਪਾਂ ਬੈਠੇ ਸੀ ਡੀ ਐਸ ਕਾਰ ਕੇਅਰ ਬਾਈ ਉਹਨਾਂ ਕੋਲੇ, ਤੇ ਬਾਕੀ ਕੰਮ ਆਪਣਾ ਚੱਲੀ ਜਾਂਦਾ ਵਾ। ਇੱਕ ਆਪਣਾ ਜਵਾਨ ਅੰਦਰ ਆ, ਇਹ ਰੋਟੀ ਲੈਣ ਚੱਲਿਆ ਵਾ। ਹੁਣ ਦੁਪਹਿਰਾ ਹੋ ਗਿਆ, ਦੋ ਦੋ ਢਾਈ ਵੱਜ ਗਏ ਨਾ, ਦੋ ਢਾਈ ਵੱਜ ਗਏ ਨੇ। ਹੁਣ ਰੋਟੀ ਰੂਟੀ ਖਾਂਦੇ ਆ ਫਿਰ। ਤੇ ਕਾਰ ਦਾ ਕੰਮ ਆਪਣੇ ਦਾ ਚੱਲੀ ਜਾਂਦਾ ਵਾ। ਬੰਪਰ ਨੂੰ ਸੁਕਾਈ ਜਾਂਦੇ ਆ, ਫਿਰ ਉਹ ਦੂਆ ਰੰਗ ਰੁੰਗ ਮਾਰਨਗੇ। ਹੁਣ ਆਹ ਲਾ ਰਹੇ ਨੇ ਬਾਈ ਹੁਣੀ ਥਿਨਰ ਟਾਈਪ ਜੇ ਕੋਈ ਲਿਕੁਇਡ ਜਿਹਾ ਵਾ, ਇਹ ਲਾਉਣਗੇ। ਹੁਣ ਇਹ ਲਾ ਕੇ ਫੇਰ ਇਹਦੇ 'ਤੇ ਮਤਲਬ ਰੰਗ ਵਗੈਰਾ ਕੀਤਾ ਜਾਊਗਾ, ਜਿਹੜਾ ਕੰਪਿਊਟਰ ਨਾਲ ਮੈਚ ਕਰਕੇ ਉਹਨੂੰ ਕਰ ਲੈਣਗੇ। ਤੇ ਇਹ ਸਾਰਾ ਲਾ ਕੇ ਇਹ ਨਾਲ ਦੀ ਨਾਲ ਸੁੱਕੀ ਜਾਂਦਾ ਵਾ। ਤੇ ਉਦੋਂ ਬਾਅਦ ਫਿਰ ਇਹ 'ਤੇ ਰੰਗ ਕਰਕੇ ਕੱਲ੍ਹ ਤੱਕ ਹੋ ਜੂ ਕੰਪਲੀਟ ਇਹ ਵੀ। ਆਹ ਆ ਗਈ ਆਪਣੀ ਨਵੀਂ ਲਾਈਟ, ਤੇ ਕੁਛ ਸਮਾਨ ਆਪਾਂ ਜਿਹੜੀ ਪੁਰਾਣੀ ਲਾਈਟ ਆਪਣੀ ਉਹਦੇ ਵਿੱਚੋਂ ਕੱਢ ਕੇ ਪਾ ਲੈਣਾ ਵਾ, ਜਿੰਨਾ ਕੁ ਆਪਾਂ ਨੂੰ ਸੀਗਾ ਵੀ ਸਹੀ ਆ ਜਿਹੜਾ, ਜਿਵੇਂ ਮੋਟਰ ਵਗੈਰਾ ਵਾ, ਉਹ ਪੁਰਾਣੀ ਲਾਈਟ ਦੇ ਵਿੱਚੋਂ ਨਿਕਲਿਆ ਹੋਊਗਾ। ਦੇਖਦੇ ਹਾਂ ਪਾ ਕੇ, ਜੇ ਚੱਲ ਪਵੇ ਤਾਂ ਮਹਾਰਾਜ ਦੀ ਕਿਰਪਾ ਨਾਲ, ਬਾਕੀ ਪਰਮਾਤਮਾ ਨੂੰ ਪਤਾ। ਆਪਾਂ ਕਰੀ ਜਾਂਦੇ ਆ ਰੰਗ ਬਾਈ ਹੁਣੀ। ਇਹ ਸਿੰਗਲ ਕੋਟ ਚੱਲ ਰਿਹਾ ਵਾ, ਇਹ ਸਿੰਗਲ ਕੋਟ ਚੱਲੀ ਜਾਂਦਾ ਵਾ, ਫਿਰ ਡਬਲ ਕੋਟ ਮਾਰ ਦੇਣਗੇ, ਰੰਗ ਪੂਰਾ ਮੈਚ ਹੋ ਜਾਊਗਾ। ਬਾਕੀ ਜਦੋਂ ਹੋ ਗਿਆ ਉਦੋਂ ਫਿਰ ਪਤਾ ਲੱਗ ਜੂ ਆਪਾਂ ਨੂੰ ਵੀ ਕੀ ਸਿਸਟਮ ਆ ਸਾਰਾ। ਤੇ ਬੰਪਰ ਆਪਾਂ ਨੂੰ ਫਿਰ ਇਹ ਕੱਲ੍ਹ ਨੂੰ ਮਿਲ ਜੂਗਾ, ਸੁੱਕ ਸੁੱਕ ਜਾਊਗਾ। ਜੇ ਅੱਜ ਸ਼ਾਮ ਤੱਕ ਹੋ ਗਿਆ ਤਾਂ ਅੱਜ ਸ਼ਾਮ ਤੱਕ ਕੱਸ ਦਾਂਗੇ, ਜਿਵੇਂ ਵੀ ਹੋਊਗਾ ਉਹਨੂੰ ਉਵੇਂ ਆਪਾਂ ਫਿਰ ਕਲੀਅਰ ਕਰ ਦਾਂਗੇ। ਲਾਈਟ ਆਪਣੀ ਆਹ ਪਈ ਹੈ ਟੁੱਟੀ, ਮੋਟਰ ਆਪਾਂ ਇਹਦੇ ਵਿੱਚੋਂ ਕੱਢ ਕੇ ਵਰਤ ਲਈ ਸੀਗੀ। ਮੋਟਰ ਆਪਾਂ ਲੈ ਕੇ ਨਹੀਂ ਆਏ ਸੀ, ਇਕੱਲੀ ਲਾਈਟ ਹੀ ਲਿਆਂਦੀ ਸੀ, ਕਿਉਂਕਿ ਆਪਾਂ ਨੂੰ ਮੋਟਰ ਦਾ ਸਹੀ ਸੀਗੀ ਆਪਣੀ ਮੋਟਰ ਪੁਰਾਣੀ ਲਾਈਟ ਵਾਲੀ, ਉਹੀ ਵਰਤ ਲਈ, ਕਿਉਂਕਿ ਫਿਰ ਨਹੀਂ ਫਿਰ ਉਹ ਜਿਹੜੀ ਮੋਟਰ ਵਾਲੀ ਆ ਉਹਦੀ ਕੋਸਟ ਜ਼ਿਆਦਾ ਜਾਂਦੀ ਸੀਗੀ। ਵੀ ਜਿਹੜੀ ਚੀਜ਼ ਆਪਾਂ ਵਰਤ ਸਕਦੇ ਹੋਏ ਉਹ ਚੀਜ਼ ਆਪਾਂ ਵਰਤੀ ਆ ਵਿੱਚੋਂ, ਫਿਰ ਫਾਲਤੂ ਪੈਸਾ ਨਹੀਂ ਲਾਇਆ। ਤੇ ਫੈਂਡਰ ਵੀ ਆਪਣਾ ਸਹੀ ਆ ਗਿਆ, ਫਿੱਟ ਹੋ ਗਿਆ, ਉੱਤੇ ਕਲਮ ਕੁਲਮ ਲਾ ਦਾਂਗੇ ਤੇ ਰੰਗ ਕਰਨ ਲੱਗ ਜਾਂਦਾ ਫਿਰ ਬਾਹਲਾ ਮਹਿੰਗਾ ਇੱਕ ਮੁੜ ਕੇ ਹੋ ਜਾਂਦਾ ਕੱਲ੍ਹ ਨੂੰ ਵੀ ਯਾਰ ਫੈਂਡਰ ਰੰਗ ਆ ਜਾਂ ਸੌ ਗੱਲਬਾਤ ਹੁੰਦੀ ਆ। ਬੰਪਰ ਆਪਣਾ ਰੰਗ ਹੋਈ ਜਾਂਦਾ, ਉਹ ਕੱਸ ਦਾਂਗੇ ਕੱਲ੍ਹ ਨੂੰ ਜਾਂ ਅੱਜ ਜਿਵੇਂ ਵੀ ਹੋਊ, ਕਹਿਣਗੇ ਬਾਈ ਹੁਣੀ।
ਡੀ ਐਸ ਕਾਰ ਕੇਅਰ ਉਸਤਾਦ ਬੈਠਾ, ਵਿੱਕੀ ਉਸਤਾਦ ਫੋਨ ਤੇ ਲੱਗਿਆ, ਅੱਜ ਫ੍ਰੀ ਆ ਇਹ। ਆਪਾਂ ਚਾਹ ਪੀ ਰਹੇ ਹਾਂ, ਨਾਨ ਵਗੈਰਾ ਖਾ ਲਏ ਆਪਾਂ, ਨਾਨ ਛਕ ਕੇ ਹਟੇ ਸੀਗੇ ਹੁਣ। ਵਿੱਕੀ ਉਸਤਾਦ ਬੈਠੇ ਨੇ, ਫੋਨ 'ਚ ਬਿਜੀ ਆ। ਨਾਟਕ ਦੇਖ ਰਹੇ ਆ ਕਿ ਫਿਲਮ? ਅੱਛਾ ਠੀਕ ਆ, YouTube ਖੁੱਲ੍ਹਿਆ ਹੋਇਆ ਬਾਈ। ਪੇਂਟ ਹੋ ਗਿਆ ਆਪਣਾ ਜਿਹੜਾ, ਉਹ ਦੂਆ ਚਮਕ ਵਾਲਾ ਮਾਰਨਗੇ ਹਜੇ, ਫੇਰ ਇੱਕ ਹੋਰ ਕੋਟ ਵੱਜੂਗਾ। ਦੋ ਕੋਟ ਤਾਂ ਵੱਜ ਗਏ ਤੇ ਤੇ ਇਹ ਤਕਰੀਬਨ ਆਪਣਾ ਹੋ ਗਿਆ ਕੰਪਲੀਟ ਜੀ। ਇੱਕ ਲਾਸਟ ਕੋਟ ਰਹਿੰਦਾ ਹੋਊਗਾ, ਸ਼ਾਇਦ ਦੋ ਰਹਿੰਦੇ ਹੋਣ, ਮੈਨੂੰ ਹੁਣ ਪ੍ਰੋਪਰ ਤਾਂ ਪਤਾ ਨਹੀਂਗਾ। ਤੇ ਉਧਰ ਬਾਈ ਨੇ ਉਨਾ ਚਿਰ ਉਹਦਾ ਜਾਬਤਾ ਜਿਹਾ ਪੂਰਾ ਕਰਤਾ, ਬੰਨ ਬੁੰਨ ਕੇ ਥੱਲੇ ਮੇਖਾਂ ਮੂਖਾਂ ਜਿਹੀਆਂ ਲਾ ਕੇ ਘੇਰਾਂ ਖੜ੍ਹਾ ਤਾ ਵੀ ਕੱਲ੍ਹ ਨੂੰ ਲਿਆਇਓ, ਕਿਉਂਕਿ ਟੁੱਟਿਆ ਟੱਟਿਆ ਹੋਇਆ ਸੀਗਾ। ਤੇ ਉੱਪਰਲੀ ਲਾਈਟ ਵੀ ਫਿੱਟ ਹੋ ਗਈ। ਬਾਈ ਕਹਿੰਦਾ ਵੀ ਇਹ ਬਾਹਲਾ ਚਿਰ ਨਹੀਂ ਖੜ੍ਹਨਾ, ਉਖਣੇ ਅਗਲੇ ਵੱਜ ਕੇ ਡਿੱਗਣ ਦਾ ਡਰ ਆ, ਕਿਉਂਕਿ ਟੁੱਟ ਕਾ ਤਿੜਕ ਕਾਫੀ ਪਾਸਿਓਂ ਗਿਆ ਸੀਗਾ ਤੇ ਇੱਕ ਦੋ ਦਿਨ ਲਈ ਖੜ੍ਹ ਸਕਦਾ ਵਾ ਇਹ। ਆਹ ਆਪਣਾ ਜਿਹੜਾ ਬੰਪਰ ਰੰਗ ਹੋਇਆ ਵਾ, ਉਹ 'ਤੇ ਜਾਲੀਆਂ ਕਰਤੀਆਂ ਫਿੱਟ। ਉਹ ਫੋਗ ਲਾਈਟ ਪਈ ਆ ਤੇ ਜਾਲੀਆਂ ਬਾਈ ਨੇ ਕਰਤੀਆਂ ਫਿੱਟ, ਹੁਣ ਗੱਡੀ ਤੇ ਵੀ ਲਾ ਦੇਣਗੇ। ਇੱਧਰੋਂ ਵੀ ਹੋ ਗਿਆ, ਆ ਵੀ ਲੱਗ ਗਿਆ। ਤੇ ਜਿਹੜੀ ਨੰਬਰ ਪਲੇਟ ਹੈਗੀ ਆ ਆਪਣੀ ਜੈਲੋ, ਉਹ ਆਪਾਂ ਇੱਥੋਂ ਕਲੈਂਪਾਂ ਜਿਹੀਆਂ ਲੱਗ ਜਾਣਗੀਆਂ, ਉਹ ਲਾ ਦਾਂਗੇ। ਬਾਂਸਲ ਵਾਲਿਆਂ ਕੋਲ ਹੀ ਹੁੰਦੀ ਹੈ ਬਈ, ਤੇ ਉਹ ਇੱਥੇ ਲਾ ਦੇਣਗੇ ਆ ਕੇ। ਉਹ ਆ ਪਿਆ ਵਾ ਪਲੇਟ, ਬਾਈ ਉਹਨਾਂ ਨੇ ਇੱਥੇ ਲਾ ਕੇ ਰੱਖਤੀ ਹੋਊਗੀ। ਆ ਮੂਹਰਲੇ ਟਾਕੀ ਵਾਲਾ ਸੀਗਾ ਸ਼ੀਸ਼ਾ ਜਿਹਾ, ਅਪ ਡਾਊਨ ਨਹੀਂ ਹੁੰਦਾ ਸੀਗਾ, ਥੱਲੇ ਆ ਜਾਂਦਾ ਸੀ, ਥੱਲਿਓਂ ਤਾਂ ਨਹੀਂ ਜਾਂਦਾ ਸੀਗਾ, ਹੁਣ ਠੀਕ ਆ। ਆਹ ਬਲਬ ਲਿਆਂਦੇ ਚਾਰ, ਆਹ ਬਾਕੀ ਖਰਾਬ ਪਏ ਆ। ਆਹ ਲਾਈਟਾਂ ਪਰ ਵੀ ਬਾਈ ਖੁੱਲ੍ਹੀ ਬੈਠਾ ਵਾ, ਡਬਲ ਵਾਲੇ ਵੀ ਆ ਤੇ ਸਿੰਗਲ ਵਾਲੇ ਵੀ ਆ। ਆਹ ਵੀ ਲਾਈਟਾਂ ਆਪਾਂ ਖੁੱਲ੍ਹੀਆਂ ਹੋਈਆਂ ਸੀਗੀਆਂ। ਅੱਛਾ, ਹਾਂ, ਇਹ ਵੱਜਣ ਦੇ ਨਾਲ ਹੀ ਫਿਰ ਸਾਰਾ ਝੜ ਗਏ ਬਲਬ ਇਹ।
ਹਾਂ ਹਾਂ।
ਵੱਜਣ ਨਾਲ ਹੀ ਝੜ ਗਏ ਹਨਾ ਬਲਬ ਸਾਰੇ ਇਹ। ਆਹ ਮਗਲੇ ਜਿਹੜੀਆਂ ਟਾਕੀਆਂ ਸੀਗੀਆਂ ਨਾ, ਇਹਨਾਂ ਦੀ ਮੋਟਰਾਂ 'ਚ ਪ੍ਰੋਬਲਮ ਆ ਗਈ ਸੀਗੀ ਤੇ ਉਹ ਕੀਤੀਆਂ ਲੋਟ ਲੋਕਾਂ ਦੀਆਂ ਤੇ ਤੇ ਉਹ ਪਰਲਾ ਲੋਕ ਜਿਹੜਾ ਸੀਗਾ।
ਇੰਡੀਕੇਟਰ ਵੀ ਜਗਦੇ ਆ। ਆਹ ਇੰਡੀਕੇਟਰ ਨੇ ਥੋੜ੍ਹਾ ਜਿਹਾ ਵੱਜੀ ਆ ਸੱਟ ਜੀ, ਇਹ ਹੈਲਥ ਵਿੱਚ ਵੱਧ ਕਰਦਾ ਵਾ। ਬਾਕੀ ਜਿਹੜੀਆਂ ਮਗਲੀ ਲਾਈਟ ਆਪਣੀ ਜਗਦੀਆਂ ਨਹੀਂ ਸੀਗੀਆਂ, ਪਰ ਇੰਡੀਕੇਟਰ ਵੀ ਜਗਦੇ ਆ ਤੇ ਆਹ ਲਾਈਟ ਵੀ ਜਗਦੀ ਆ। ਇੱਧਰਲੀ ਲਾਈਟ ਵੀ ਆਪਣੀ ਓਕੇ ਆ ਤੇ ਇੰਡੀਕੇਟਰ ਵੀ ਓਕੇ ਆ, ਉਹ ਵੀ ਜਗੀ ਜਾਂਦਾ। ਕੰਮ ਆਪਣਾ ਤਕਰੀਬਨ ਡਨ ਹੋ ਗਿਆ।
ਕੀ ਹੋ ਗਿਆ?
ਸੌਂ ਜਾਓ, ਸੌਂ ਜਾਓ ਪੁੱਤ, ਨੀਨੀ ਕਰ ਲੋ।
ਫਿਰ ਪਤਾ ਤੇ ਪੂਰੇ ਦਿਮਾਗ 'ਚ ਆ ਗਿਆ। ਪੂਰਾ ਕਹਿੰਦਾ ਨਹੀਂ, ਉਹ ਕਹਿੰਦਾ ਕੋਈ ਹੋਰ ਆ ਵੀ ਕਿਸੇ ਹੋਰ।
ਇੱਥੇ ਸੌਂ ਜਾਓ। ਸਿਰ ਤੇ ਸੌਂ ਜਾਓ, ਇੱਥੇ ਸੌਂ ਜਾਓ ਪੁੱਤ, ਸੌਂ ਜਾਓ, ਸੌਂ ਜਾਓ, ਸੌਂ ਜਾਓ।
ਪਰ ਮੈਂ ਕਿਹਾ ਸ਼ਾਮ ਨੂੰ ਲੈ ਜਾਂਦੀ। ਮੈਨੂੰ ਤਾਂ ਕਹਿੰਦੇ ਬਲਾਟੀ ਘਟ ਗਈ। ਮੈਂ ਤਾਂ ਸੋਚ ਸੋਚ ਕੇ ਵੀ ਕੀ ਹੋ ਗਿਆ ਹੈ, ਇਹੋ ਜਿਹਾ ਕੀ ਚੱਕਰ ਪੈ ਗਿਆ। ਹੋਰ।